ਦਲਬੀਰੋ ਕੀ ਕਰਤਾ ਈ ਉਹ? ਨੀ ਨੀ ਕੀ ਕਰਤਾ ਤੂੰ, ਕੀ ਕਰ ਦਿੱਤਾ ਈ ਉਹ? ਚੰਗੀ ਹੋਲੀ ਖੇਡੀ ਹੈ।
ਮੰਮੀ, ਕੈਮੀਕਲ ਹੋਣੇ ਆ ਇਹਦੇ ਵਿੱਚ, ਆਪੇ ਹੀ ਤੇ ਲਿਆਏ ਆ ਰੰਗ।
ਚੰਗੀ। ਮਨਜੋਤ, ਵੇ ਮੰਜੇ ਤੇ ਚੱਲ, ਵੇ ਰੰਗ ਤੂੰ ਫੜਾਇਆ ਇਹਨੂੰ?
ਮੰਮੀ ਚੁਬੜੇ। ਆਹੋ ਮੈਂ।
ਚੱਲ ਉੱਠ, ਉੱਠ ਮੰਜੇ ਤੇ ਮੰਜੀ ਤੇ ਹੋ, ਉੱਠ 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 ਮੰਜੇ ਤੇ।
ਮੇਰੇ
ਜੋਤੀ ਕਿੱਥੇ ਚਲ ਗਈ?
ਬਹੁਤ ਚੁਬੜਿਆ ਈ।
ਉੱਠ, ਐਦਾਂ ਉੱਠਣਾ ਇੱਕ ਵਾਰ ਤੇ ਮੈਂ ਬਾਹੋਂ ਫੜ ਕੇ ਖੜਦੇ ਆਪਾਂ। ਉੱਠ ਉੱਠ ਮੇਰਾ ਪੁੱਤ, ਉੱਠ ਮੰਜੇ ਤੇ।
ਚੁਬੜਿਆ ਮੇਰੇ।
ਨਹੀਂ ਦੇਖਦਾ ਤਾਂ ਅਸੀਂ ਤੈਨੂੰ ਫੜਦੇ ਆ।
ਮੂੰਹ ਧੋ ਲੋ ਜਾ ਕੇ ਮੂੰਹ ਧੋ।
ਮਨਪ੍ਰੀਤ, ਆਹੋ ਧੋ ਲੂਗਾ ਮੂੰਹ ਹੁਣ। ਹੁਣ ਅਸੀਂ ਵੇਖਦੇ ਆ ਨਾ ਕੀ ਕੀਤਾ ਇੱਕ ਵਾਰ, ਤੇਰੀਆਂ ਕਰਤੂਤਾਂ ਦਾ ਲੱਗ ਜਾਂਦਾ ਪਤਾ। ਅਜੇ ਨਹੀਂ ਮੂੰਹ ਧੋਣਾ ਪੁੱਤ। ਹਾਏ ਨੀ, ਹੁਣ ਤੈਨੂੰ ਮੈਂ ਕੀ ਆਖਾਂ।
ਇੱਕ ਗੱਲ ਦੀ ਸਮਝ ਨਹੀਂ ਲੱਗਣ ਡਈ। ਮੈਂ ਫੋਨ ਲਾਇਆ ਤੇ ਉਹਦੇ ਤੇ ਪਾਪਾ ਨੇ ਕਿਹਾ ਵੀ ਤਿੰਨ ਲੱਖ ਡੈਡੀ ਨੇ ਮੰਗਵਾਇਆ ਵਾ ਤੇ ਡੈਡੀ ਕੋਲ ਦੋ ਲੱਖ ਪਹਿਲਾਂ ਹੈਗਾ ਸੀ। ਤੇ ਜਿੱਥੋਂ ਗੁਰਦੁਆਰੇ ਇੰਨੇ ਮਨਪ੍ਰੀਤ ਦੇ ਵਿਆਹ 'ਚ ਪੈਸੇ ਲੱਗੇ ਤੇ ਹੈ ਨਹੀਂ। ਇਹ ਨਹੀਂ ਹੋ ਸਕਦਾ ਵੀ ਪੰਜ ਲੱਖ ਖਰਚ ਗਏ। ਡੈਡੀ ਪੂਰਾ ਹਿਸਾਬ ਨਾ ਦੇਣ ਨਹੀਂ ਡੇ। ਮੈਨੂੰ ਪਤਾ ਡੈਡੀ ਲੱਗਦਾ ਬਚਾਈ ਜਾਂਦੇ ਆ। ਇਹਨਾਂ ਦਾ ਇਰਾਦਾ ਹੋਣਾ ਜੋਤੀ ਤੋਂ ਚੋਰੀ ਨਾ ਮਨਪ੍ਰੀਤ ਨੂੰ ਦੇਈ ਜਾਊਂ। ਤੇ ਡੈਡੀ ਹੁਣ ਮੈਂ ਵੀ ਨਹੀਂ ਇੱਦਾਂ ਦਿੰਦੀ। ਜੇ ਤੁਹਾਡੇ ਕੋਲ ਹੌਲੀ ਹੌਲੀ ਲੱਖ ਦੋ ਲੱਖ ਇੱਦਾਂ ਨਾ ਨਾ ਕਢਵਾਇਆ ਬਹਾਨੇ ਨਾਲ, ਤੇ ਮੇਰਾ ਨਾਮ ਵੀ ਜੋਤੀ ਨਹੀਂ ਆ। ਇੱਕ ਗੱਲ ਸੋਚਦੀ ਆ ਵੀ ਜੇ ਮਨਪ੍ਰੀਤ ਤੇ ਪ੍ਰਾਹੁਣਾ ਇੱਥੇ ਆਉਣ ਡੈ ਪਏ ਤੇ ਆਪਣੇ ਘਰ ਨੂੰ ਤਸੰਨ ਲੱਗਣ ਵਾਲੀ ਗੱਲ ਹੋਈ ਨਹੀਂ ਆ। ਡੈਡੀ ਨੇ ਤਾਂ ਹੌਲੀ ਹੌਲੀ ਕਹਿਣਾ ਉਹਨੂੰ ਹੀ ਢੋਈ ਜਾਵਾਂ, ਕੁੜੀ ਨੂੰ ਕੁਛ ਨਾ ਕੁਛ ਦੇਈ ਜਾਵਾਂ। ਪਰ ਜੋਤੀ ਇਹ ਗੱਲ ਨਹੀਂ ਬਣਨੀ, ਇਹ ਗੱਲ ਬਣ ਨਹੀਂ ਦੇਣੀ ਵੀ ਮਨਪ੍ਰੀਤ ਇੱਥੇ ਵੜੇ। ਪਰ ਇੱਕ ਵਾਰੀ ਮੈਂ ਵੇਖ ਕੇ ਤਾਂ ਆਵਾਂ ਵੀ ਲੱਭਾ ਕੀ ਉਹਨੇ। ਮੈਨੂੰ ਤਾਂ ਲੱਗਦਾ ਲੱਭਾ ਵੀ ਕੀ ਆ, ਜਿਹੜੀ ਬੁੱਲੜ ਜੇ ਬੋ- ਬੋਲੀ ਪਾਉਂਦੇ ਆ, ਉਹ ਮੁੰਡਾ ਹੀ ਬੁੱਲੜ ਜਿਹਾ ਲੱਭ ਲਿਆ, ਹੋਰ ਕੁਛ ਨਹੀਂ ਲੱਭਾ। ਪਰ ਜਾਣਾ ਤਾਂ ਪੈਣਾ ਇੱਕ ਵਾਰੀ, ਆਨੇ ਬਹਾਨੇ ਨਾਲ ਡੈਡੀ ਨੂੰ ਕਹੂੰ ਉਹਦੇ ਸਹੁਰੇ ਜਾਣਾ ਤੇ ਡੈਡੀ ਮੈਨੂੰ ਵੀ ਖੜਿਓ ਨਾਲ, ਵੇਖ ਕੇ ਤਾਂ ਆਵਾਂ। ਇੱਥੇ ਜਿੰਨਾ ਰਾਜ ਭਾਗ ਸੀ, ਉੱਥੇ ਕੀ ਲੱਭ ਕੇ ਆਈ ਆ। ਹੂੰ।
ਉਹ ਪਾਣੀ ਪਾਓ, ਪਾਣੀ ਪਾਓ, ਮੇਰੀ ਧੀ ਸੜ ਗਈ, ਮੇਰੀ ਧੀ ਸੜ ਗਈ, ਪਾਣੀ। ਵਾਹਿਗੁਰੂ ਵਾਹਿਗੁਰੂ। ਓਹ, ਉਹ ਕਿੱਦਾਂ ਦਾ ਸੁਪਨਾ ਆ ਗਿਆ ਓਏ। ਹੋਯੋ ਮਹਾਰਾਜ, ਮਨਪ੍ਰੀਤ ਠੀਕ ਹੋਵੇ ਪੁੱਤ, ਠੀਕ ਹੋਵੇ ਸੱਚੇ ਪਾਤਸ਼ਾਹ। ਕਿਤੇ ਜ਼ਾਲਮ ਬੰਦੇ ਕਿਤੇ ਮੇਰੀ ਧੀ ਨੂੰ ਨਾ ਸਾੜ ਦੇਣ। ਹਾਏ, ਨਾ ਫੋਨ ਹੀ ਆਇਆ ਉਹਦਾ। ਹਾਏ, ਹੁਣ ਮੈਂ ਕੀ ਕਰਾਂ? ਹਾਏ, ਪੱਛੀ ਲੱਗਣੀ।
Insufficient balance to make call. Please recharge immediately.
ਆ ਵੀ ਇੱਕ ਬੋਲੀ ਜਾਂਦੀ ਆ ਵੀ ਬੈਲੈਂਸ ਖਤਮ ਹੋ ਗਿਆ, ਬੈਲੈਂਸ ਖਤਮ ਹੋ ਗਿਆ।
आपके पास कॉल करने के लिए पर्याप्त बैलेंस नहीं।
ਲੈ ਇਹ ਵੀ ਨਹੀਂ ਫੋਨ ਹੁਣ ਲੱਗਣਾ। ਬਾਬਾ ਜੀ ਮੇਰੀ ਧੀ ਚੜ੍ਹਦੀ ਕਲਾ ਵਿੱਚ ਹੋਵੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਹੋਵੇ। ਉਹਦੇ ਜ਼ਾਲਮ ਬੰਦੇ ਬੜੇ ਸੀ, ਮੈਂ ਆਨਾ ਸੀ ਪੁੱਤ ਆਪਾਂ ਨਹੀਂ ਉੱਥੇ ਕਰਨਾ, ਪਰ ਇੱਥੇ ਐਸਾ ਬੰਦਾ ਜ਼ਾਲਮ ਸੀ, ਉਹਨੇ ਆਪਣੇ ਜਾਲ 'ਚ ਮੇਰੀ ਧੀ ਨੂੰ ਫਸਾ ਲਿਆ। ਇੰਨਾ ਸ਼ਾਤਰ ਬੰਦਾ ਵੀ ਕਿਹੜੀ ਤਰੀਕੇ ਨਾਲ ਕਿੱਦਾਂ ਘੁਮਾ ਘੁਮਾ ਕੇ ਗੱਲਾਂ ਕਰਕੇ ਤੇ ਮੇਰਾ ਪੱਗ ਵੱਟ ਭਰਾ ਹੀ ਮੇਰੇ ਤੋਂ ਉਹ ਤੋੜ ਦਿੱਤਾ ਤੇ ਮੇਰੀ ਧੀ ਨੂੰ ਜਾਲ 'ਚ ਫਸਾ ਲਿਆ। ਵੇਖੋ ਹਾਏ ਰੱਬਾ, ਜੇ ਕੋਈ ਗੱਲ ਹੋ ਗਈ ਮੈਨੂੰ ਤੇ ਜੋਤੀ ਨੇ ਨਹੀਂ ਛੱਡਣਾ। ਮੈਨੂੰ ਕਹਿਣਾ ਡੈਡੀ ਤੈਨੂੰ ਮੈਂ ਆਨੀ ਸੀ, ਡੈਡੀ ਮੈਂ ਤੈਨੂੰ ਆਨੀ ਸੀ, ਜੋਤੀ ਨੇ ਤਾਂ ਇਦਾਂ ਹੀ ਕਰੀ ਜਾਣਾ। ਹੁਣ ਕੀ ਕਰਾਂ ਮੈਂ? ਮਹਾਰਾਜ ਸੁੱਖ ਰੱਖੀ ਸੱਚੇ ਪਾਤਸ਼ਾਹ, ਧੀ ਮੇਰੀ ਚੜ੍ਹਦੀ ਕਲਾ ਵਿੱਚ ਰਵੇ ਪਾਤਸ਼ਾਹ, ਤੂੰ ਹੀ ਹੈ ਕਿਰਪਾ ਕਰੀ ਦਾਤਿਆ। ਵਾਹਿਗੁਰੂ ਵਾਹਿਗੁਰੂ। ਬਾਬਾ ਉਹਦਾ ਹੀ ਕਿਤੇ ਫੋਨ ਆ ਜੇ, ਹੁਣ ਇੱਥੋਂ ਤੇ ਪੈਸੇ ਮੁੱਕੇ ਆ, ਲੱਗਣ ਨਹੀਂ ਡਿਆ, ਉਹ ਆਖੀ ਜਾਂਦੀ ਆ ਬੈਲੈਂਸ ਖਤਮ। ਹਾਏ ਕੀ ਆ ਯਾਰ, ਉਹ ਰੱਬ ਨਾ ਕਿਹੜੇ ਕਿਹੜੇ ਮੋੜ ਤੇ ਲਿਆ ਕੇ ਮੈਨੂੰ ਖੜਾ ਕਰਨ ਡਿਆ। ਇਹ ਆ ਜ਼ਿੰਦਗੀ ਦੇ ਮੋੜ ਵਾ ਨਾ, ਪਤਾ ਨਹੀਂ ਕਿੱਧਰ ਨੂੰ ਮਾਲਕ ਨੂੰ ਮੋੜ ਦਿੰਦਾ। ਵੇਖ ਲਾ, ਹਰ ਇੱਕ ਚੀਜ਼ ਮਾਲਕ ਦੇ ਹੱਥ ਵਾ, ਪਰਮਾਤਮਾ ਦੇ। ਪਤਾ ਨਹੀਂ ਉਹ ਬੰਦੇ ਨੂੰ ਲੱਗਦਾ ਵੀ ਕਿੱਦਾਂ ਦੇ ਦਿਨ ਆਉਣੇ ਆ। ਪਿੱਛੇ ਜਿਹੜਾ ਸਮਾਂ ਲੰਘ ਗਿਆ ਉਹਦੇ ਬਾਰੇ ਤਾਂ ਆਪਾਂ ਦੱਸ ਸਕਦੇ ਹਾਂ, ਗਾੜੀ ਆਉਣ ਵਾਲੇ ਸਮੇਂ ਬਾਰੇ ਤੇ ਮਾਲਕ ਨੂੰ ਪਤਾ। ਪਾਤਸ਼ਾਹ ਚੰਗਾ ਹੀ ਲੈ ਕੇ ਆਵੀਂ ਸਮਾਂ, ਚੰਗਾ ਹੀ ਲੈ ਕੇ ਆਵੀਂ ਮਹਾਰਾਜ, ਚੰਗਾ ਹੀ ਲੈ ਕੇ।
ਇਹ ਕੀ ਕਰਤਾ ਤੂੰ ਮੇਰੇ ਨਾਲ ਰੱਬਾ? ਮੈਂ ਤਾਂ ਇੰਨਾ ਝਾਤਰ ਬਣ ਡਿਆ ਸੀ ਤੇ ਮੇਰੀ ਅੱਖਾਂ ਦੀ ਰੋਸ਼ਨੀ ਖੋਹ ਲਈ ਆ ਤੂੰ। ਅੱਖਾਂ 'ਚੋਂ ਪਾਣੀ ਵਗੀ ਜਾਣ ਡਿਆ ਤੇ ਅੱਖਾਂ ਨਾ ਚਮਕੀਆਂ ਜਾਂਦੀਆਂ ਨਾ ਖੁੱਲਦੀਆਂ ਵਾ। ਕਿ ਸੱਚੀ ਨਹੀਂ ਮੇਰੀ ਰੋਸ਼ਨੀ ਚਲ ਗਈ ਅੱਖਾਂ ਦੀ? ਕਿ ਵਾਪਸ ਆਊਗੀ ਕਿ ਮੈਂ ਸਦਾ ਲਈ ਅੰਨਾ ਹੋ ਗਿਆ ਵਾਂ? ਦਰਦ ਵੀ ਬੜੀ, ਚੁੱਭਦੀ ਵੀ ਬੜੀ ਆ, ਦਾਰੂ ਵੀ ਬੜਾ ਚੁੱਭਦਾ ਵਾ। ਡਾਕਟਰ ਕਹਿੰਦਾ ਜੇ ਇੱਦਾਂ ਰੱਖਣੀ ਅੱਖਾਂ, ਜ਼ਖਮ ਬਹੁਤ ਹੋ ਗਏ ਅੱਖਾਂ ਵਿੱਚ, ਛੇਤੀ ਕਰ ਦੇਗਾ ਠੀਕ। ਮੈਨੂੰ ਦਿਖਦਾ ਕੁੱਖ ਨਹੀਂ ਆ। ਮੇਰੇ ਸਾਰੇ ਕੰਮ ਆਪਣੇ ਆਪ ਕਰਦਾ ਏ, ਮੇਰੇ ਕੰਮ ਕੌਣ ਕਰੂਗਾ ਹੁਣ?
ਮੇਰੇ ਤੇ ਵਿਆਹ ਹੀ ਭੈਰੂ ਪੈ ਗਿਆ ਜਾਂ ਉਹਦਾ। ਮੈਂ ਚੰਗੇ ਲਈ ਸੋਚਿਆ ਸੀ ਵਿਆਹ ਕਰਾਉਂਗਾ, ਨਜ਼ਾਰੇ ਲਾਉਂਗਾ, ਅੱਜ ਮੰਜੇ ਤੇ ਪੈ ਗਿਆ ਵਾਂ। ਚੱਲ ਆ ਹੀ ਜਾਣੀ ਰੋਸ਼ਨੀ ਅੱਖਾਂ ਦੀ, ਜ਼ਖਮ ਠੀਕ ਹੋ ਗਏ ਤੇ। ਪਰ ਪੀੜ ਬੜੀ ਹੋਣ ਡਈ ਆ।
ਇਹਦੇ ਵੱਲ ਵੇਖ ਕੇ ਦੁੱਖ ਤੇ ਬੜਾ ਹੋਣ ਡਿਆ ਵਾ। ਇਦਾਂ ਲੱਗਦਾ ਜਿੱਦਾਂ ਕੋਈ ਗਲਤੀ ਕਰਤੀ ਹੁੰਦੀ ਆ, ਕਿਉਂਕਿ ਮੈਂ ਤਾਂ ਇਦਾਂ ਕਰਨ ਦਾ ਕਦੀ ਸੋਚਿਆ ਵੀ ਨਹੀਂ। ਪਰ ਕੋਈ ਨਾ, ਜੇ ਇਹਦੇ ਕੋਲ ਬਦਲਾ ਲੈਣਾ ਆ, ਦਿਲ ਤਾਂ ਮਜ਼ਬੂਤ ਕਰਨਾ ਹੀ ਪਊਗਾ। ਮਨਪ੍ਰੀਤ, ਡੋਲ ਨਾ, ਕਰ ਲਾ ਜੋ ਕਰਨਾ ਤੂੰ।
ਮੰਮੀ, ਮੇਰੇ ਦਾਰੂ ਪਾ ਦੇ ਅੱਖਾਂ 'ਚ। ਇਹ ਕੌਣ ਮਾਰ ਗਿਆ? ਆ ਚਪੇੜ ਕੌਣ ਮਾਰ ਗਿਆ? ਮੰਮੀ, ਕਿਉਂ ਚਪੇੜਾਂ ਮਾਰੀ ਜਾਂਦੀ ਆ? ਮੈਂ ਤੈਨੂੰ ਦਾਰੂ ਪਾਉਣ ਲਈ ਕਿਹਾ ਸੀ। ਮੰਮੀ,
ਕੀ ਆ ਪੁੱਤ?
ਚਪੇੜ ਕਿਉਂ ਮਾਰੀ ਮੇਰੇ?
ਹਾਏ ਹਾਏ, ਮੈਂ ਤਾਂ ਬਾਹਰੋਂ ਆਈ ਆ ਪੁੱਤ, ਚਪੇੜ ਕਿਹਨੇ ਮਾਰੀ ਆ?
ਤੂੰ ਹੀ ਮਾਰੀ ਆ ਕਿਨੇ, ਜ਼ੋਰ ਦੀ ਚਪੇੜ ਮਾਰੀ ਤੂੰ ਮੇਰੇ।
ਹਾਏ ਨੀ ਲੋੜਾ ਭਰਾਵਾ, ਮੈਂ ਤਾਂ ਬਾਹਰੋਂ ਆਈ ਆ, ਮੈਂ ਕਿਹਾ ਮੈਂ ਵੇਖਾਂ ਭਲਾ ਜਾ ਕੇ ਮੁੰਡੇ ਨੂੰ, ਕਦੇ ਦੀ ਮੈਂ ਗਈ ਹਾਂ।
ਫਿਰ ਮ- ਨਹੀਂ ਹੈ ਕੋਈ ਲਾਗੀ ਇੱਥੇ ਮਨਪ੍ਰੀਤ?
ਮਨਪ੍ਰੀਤ ਨਹੀਂ ਆਈ ਇੱਥੇ? ਹੈਗਾ ਤੇ ਕੋਈ ਵੀ ਨਹੀਂ ਗਾ ਲਾਗੇ।
ਤੇ ਮਨਪ੍ਰੀਤ ਕਿੱਥੇ ਆ?
ਮਨਪ੍ਰੀਤ ਉਹ ਤੁਰੀ ਆਉਂਦੀ ਰਸੋਈ ਵੱਲੋਂ।
ਤੇ ਮੰਮੀ ਵੀ ਚਪੇੜ ਕਿੰਨੇ ਮਾਰੀ ਮੇਰੇ?
ਹਾਏ ਹਾਏ, ਇਹ ਕੌਣ ਮਾਰ ਗਿਆ ਚਪੇੜ ਪੁੱਤ? ਉਹ ਤੈਨੂੰ ਭੁਲੇਖਾ ਲੱਗਾ ਵਾ।
ਨਹੀਂ ਮੰਮੀ, ਮੇਰੇ ਜ਼ੋਰ ਦੀ ਮਾਰੀ, ਮੈਂ ਤੈਨੂੰ ਆਵਾਜ਼ਾਂ ਮਾਰਨ ਡਿਆ ਸੀ, ਦਾਰੂ ਪਾ ਦੇ।
ਆਹੋ, ਤੇ ਦਾਰੂ ਤੇ ਮੈਂ ਪਾਉਣਾ, ਤੇ ਇਹਨੂੰ ਤੂੰ ਮਨਪ੍ਰੀਤ ਨੂੰ ਕਹਿਣਾ ਸੀ, ਮਨਪ੍ਰੀਤ ਨੂੰ ਆਵਾਜ਼ ਮਾਰ ਦੋ, ਦਾਰੂ ਪਾ ਦਿੰਦੀ ਤੇਰੇ।
ਲਿਆਓ ਦਾਰੂ ਪਾਦਾ ਮੈਂ, ਟਾਈਮ ਹੋ ਗਿਆ।
ਹੁਣ ਪੀੜ ਤੇ ਨਹੀਂ ਹੁੰਦੀ ਅੱਖਾਂ ਵਿੱਚ ਜ਼ਿਆਦਾ ਰੜਕ ਤੇ ਨਹੀਂ ਪੈਂਦੀ?
ਮੰਮੀ, ਮੇਰੇ ਜ਼ਖਮ ਹੋਏ ਆ, ਮੈਨੂੰ ਕਿ ਦਿਖਦਾ ਕਿਹੜਾ ਮੈਨੂੰ-
ਮੰਮੀ, ਇਹਨਾਂ ਨੂੰ ਕਹੋ ਵੀ ਆ ਐਨਕ ਨਵੀਂ ਲੈ ਲੈਣਾ, ਕੀ ਟੁੱਟੀ ਐਨਕ ਲਾਈ ਆ, ਇੰਨੀ ਵੀ ਕਾਹਦੀ ਕੰਜੂਸੀ ਹੋਈ ਭਲਾ।
ਤੇ ਮੈਂ ਫੈਸ਼ਨ ਕਰਨਾ ਵਾ।
ਫੈਸ਼ਨ ਦੀ ਗੱਲ ਨਹੀਂ ਹੁੰਦੀ ਪੁੱਤ, ਐਨਕ ਵੀ ਸਹੀ ਤਰੀਕੇ ਨਾਲ ਲੱਗੇ ਤੇ ਫੇਰ ਹੀ ਇਹ ਫਰਕ ਪੈਂਦਾ ਵਾ ਅੱਖਾਂ ਨੂੰ, ਇਸ ਤਰ੍ਹਾਂ ਤੇ ਨਿਗਾਹ ਕਿਸੇ ਬੰਦੇ ਨੂੰ ਹੋ ਜਾਂਦੀ ਆ।
ਲਿਆਓ ਦਾਰੂ।
ਹਾਏ, ਲੱਗਦਾ ਵਾ। ਚੱਲ ਕੋਈ ਨਹੀਂ, ਕੋਈ ਨਹੀਂ, ਪਾ ਲੈ, ਪਾ ਦੇ, ਪਾ ਦੇ।
ਮੰਮੀ ਦੂਜੀ ਪਤਾ ਦੂਜੀ ਚ।
ਆਏ ਆਏ ਮਰ ਗਿਆ।
ਹਾਏ ਨੀ ਭੈਣਾ, ਹੱਥ ਨਾ ਮਾਰ ਤੇ ਹੱਥ ਨਾ ਮਾਰ, ਜ਼ਖਮ ਹੋਏ ਨਾ, ਜ਼ਖਮਾਂ ਤੇ ਲੱਗਦਾ ਹੀ ਉਹ। ਮੈਂ ਵੀ ਤੇਰਾ ਫਰਜ਼ ਉਦਾਂ ਹੀ ਬਣਦਾ ਹੈਗਾ ਪਹਿਲਾਂ ਹੀ ਆਉਂਦਾ ਅੰਦਰੋਂ ਵੀ ਤੂੰ ਇਹ ਇਹਦੇ ਲਾਗੇ ਬਹੁ, ਦਾਰੂ ਪਾ, ਵੀ ਮੰਮੀ ਘਰ ਨਹੀਂ ਗੀ ਤੇ ਮੈਂ ਇਹਦੇ ਲਾਗੇ ਬਵਾਂ।
ਆਏ
ਮੰਮੀ, ਮੈਂ ਤੇ ਆਉਣ ਹੀ ਰਹੀ ਸੀਗੀ ਤੇ ਮੈਂ ਕਿਹਾ ਚੱਲ ਉਹ ਵੇਖਦੀ ਆ ਜੋਤੀ ਦੀਦੀ ਹੋਣੀ ਵੀ ਚੱਲ ਟਾਈਮ ਹੋ ਜਾਊਗਾ, ਅੱਧਾ ਘੰਟਾ ਹੋਣ ਵਾਲਾ ਸੀਗਾ ਨਾ।
ਮੁੰਡਾ ਮੈਨੂੰ ਆਵਾਜ਼ਾਂ ਮਾਰੀ ਜਾਂਦਾ, ਮੰਮੀ ਮੰਮੀ, ਮੈਂ ਜੇ ਬਾਹਰੋਂ ਹਜੇ ਨਾ ਨਹੀਂ ਤੇ ਉਹਨੇ ਤੇ ਇੱਥੇ ਟਿਟਕੀ ਜਾਣੀ, ਆਵਾਜ਼ਾਂ ਹੀ ਮਾਰੀ ਜਾਣੀ।
ਉਹ ਤੁਸੀਂ ਆਪਣਾ ਰੋਲਾ ਦਾ ਨਾ ਪਾਓ ਮੇਰੇ ਤੇ ਚੱਲ ਮੈਂ ਲੱਗੋ।
ਥੋੜਾ ਬਹੁਤਾ ਸਮਝ ਫੜਿਆ ਕਰੋ। ਤੇਰਾ ਤੇ ਹੁਣ ਬੰਦਾ ਵਾ ਅਕਸਰ ਨੂੰ, ਤੂੰ ਜ਼ਿਆਦੀ ਕੇਅਰ ਕਰਨੀ ਆ ਕਿ ਮੈਂ ਕਰਨੀ ਹੁਣ ਜ਼ਿਆਦੀ?
ਮੰਮੀ, ਮੈਂ ਟਾਈਮ ਵੇਖ ਕੇ ਆਈ ਆ ਵੀ ਟਾਈਮ ਹੋ ਗਿਆ ਵਾ।
ਤੇ ਬਹਿ ਵੀ ਸਕਦੀ ਆ ਲਾਗੇ, ਤੂੰ ਮੇਰਾ ਟਾਈਮ ਵੇਖੀ ਜਾਣਾ ਹੁੰਦਾ ਵਾ। ਮਨਜੋਤ, ਹੱਥ ਨਾ ਲਾ ਅੱਖਾਂ ਤੇ ਪੁੱਤ।
ਮੰਮੀ, ਪਰ ਮੈਂ ਚਪੇੜ ਕੌਣ ਮਾਰ ਗਿਆ ਵਾ?
ਹਾਏ, ਹੁਣ ਮੈਨੂੰ ਤੇ ਆਪ ਨਹੀਂ ਪਤਾ ਇਹ ਗੱਲ ਦਾ, ਨਾ ਕੋਈ ਲਾਗੇ ਛਾਗੇ ਹੀ ਆ। ਹਾਏ ਮਨਪ੍ਰੀਤ, ਤੂੰ ਉਹਦੇ ਵਿੱਚ ਚਪੇੜ ਮਾਰਤੀ ਕਿਤੇ?
ਹਾਏ ਮੰਮੀ, ਮੈਂ ਦੱਸ ਮੈਂ ਕਾਹਤੋਂ ਚਪੇੜ ਮਾਰਨੀ ਸੀਗੀ?
ਤੂੰ ਇਧਰੋਂ ਤੇ ਆਉਣ ਡਈ, ਤੈਨੂੰ ਪਤਾ ਨਹੀਂ ਲੱਗਾ ਸਾਹਮਣੇ?
ਮੈਂ ਤਾਂ ਗਈ ਸੀਗੀ ਇਹਨਾਂ ਵਾਸਤੇ ਪਾਣੀ ਲੈਣ, ਨਾਲੇ ਮੈਨੂੰ ਆਪ ਪਿਆਸ ਲੱਗੀ ਸੀਗੀ। ਮੈਂ ਨਾਲ ਪਾਣੀ ਲਿਆ ਕੇ ਤੇ ਦਵਾਈ ਦੇ ਦਿੰਨੀ ਆ। ਮੈਂ ਤੇ ਜੋਤੀ ਦੀਦੀ ਉਹਨਾਂ ਨੂੰ ਵੇਖਿਆ, ਉਹ ਹੈ ਹੀ ਨਹੀਂ ਉੱਥੇ, ਤੇ ਮੈਂ ਤੇ ਆ ਤੁਹਾਡੀਆਂ ਤੁਸੀਂ ਆਏ ਆ ਤੇ ਮੈਂ ਇੱਥੇ ਆ ਗਈ ਆ।
ਤੇ ਜੋਤੀ ਭਾਬੀ ਕਿੱਥੇ? ਉਹ ਕਿਤੇ ਉਹ ਨਹੀਂ ਮਾਰ ਗਈ?
ਨਾ ਨਾ, ਮੈਂ ਤੇ ਬਾਹਰੋਂ ਆਈ ਆ, ਉਹ ਤੇ ਉਧਰ ਸਬਜ਼ੀ ਵੱਲ ਵਾ ਦੋਵੇਂ ਜਾਣੀਆਂ ਨੌ ਸੱਸ।
ਫੇਰ ਕੌਣ?
ਗੱਲ ਸੁਣੋ, ਤੁਹਾਨੂੰ ਸੱਚੀ ਚਪੇੜ ਵੱਜੀ ਆ?
ਹਾਂ। ਤੇ ਹੋਰ ਆਵੇ ਕਿੱਦਾਂ ਲਾਲ ਹੋਇਆ ਬਸ।
ਹਾਂ ਹਾਏ, ਉਂਗਲਾਂ ਛਪੀਆਂ ਹੀ ਉਹਨੀ ਕਿੱਦਾਂ।
ਮੰਮੀ, ਮੈਂ ਕੀ ਕਹਿਣ ਡਈ ਆ? ਮੰਮੀ, ਮੰਮੀ, ਕਿਤੇ ਅਮਨ ਕਿਤੇ ਅਮਨ ਤੇ ਮਾਰ ਗਈ ਇਹਨਾਂ ਦੇ ਇਹਨਾਂ ਦੇ।
ਨਹੀਂ ਚਪੇੜ ਮਾਰ ਮਾਰ। ਹਾਂ, ਨਹੀਂ ਕਦੇ ਮੋਏ ਵਿੱਚ ਚਪੇੜਾਂ ਮਾਰਦੇ ਆ? ਤੂੰ ਕਿੱਥੋਂ ਗੱਲਾਂ ਕੱਢਦੀ? ਅਮਨ ਕੋਈ ਜੀਂਦੀ ਆ? ਹੱਦ ਹੋ ਗਈ ਤੇਰੇ ਵਾਲੀ। ਉਦਣ ਦਾ ਕਿਤੇ ਜਿੱਦਣ ਦਾ ਵਿਆਹ ਹੋਇਆ, ਉਦਣ ਦੀ ਤਾਂ ਹਜੇ ਤੱਕ ਕਿਸੇ ਦੇ ਕੰਨ ਆਵਾਜ਼ ਨਹੀਂ ਪਈ ਅਮਨ ਦੇ ਬਾਰੇ। ਤੂੰ ਨਵੀਆਂ ਗੱਲਾਂ ਸਰਾਣੇ ਬਹਿ ਕੇ ਪੁੱਠੀਆਂ ਕੱਢੀ ਜਾ ਮੁੰਡੇ ਮੇਰੇ ਦੇ ਬਾਰੇ।
ਮੰਮੀ, ਬੜਾ ਕੁਛ ਹੁੰਦਾ ਵਾ।
ਹੂੰ, ਹੁੰਦਾ ਤੈਨੂੰ ਜ਼ਿਆਦਾ ਪਤਾ, ਤੂੰ ਪਤਾ ਨਹੀਂ ਕਿੱਥੇ ਰੱਬ ਨੂੰ ਮਿਲ ਕੇ ਆਈ ਆ।
ਮੰਮੀ, ਸੱਚੀ ਭੂਤ ਹੁੰਦੇ ਆ?
ਲੈ
ਮਨਜੋਤ, ਹੋਰ ਦੱਸ, ਹੋ ਨਹੀਂ ਸਕਦੇ?
ਮੰਮੀ, ਫਿਰ ਮੈਂ ਸੱਚੀ ਮੇਰੇ ਵੱਜੀ ਆ।
ਵੇ ਭਰਾਵਾ, ਇਹਦੇ ਮਗਰ ਨਾ ਲਾਗੇ ਤੇ ਨਿਆਣੀਆਂ ਸਿਆਣੀਆਂ ਗੱਲਾਂ ਕਰਦੀ, ਇਹਨੂੰ ਬੜੀ ਮੱਤ ਵਾ ਇੰਨੀ ਅਜੇ ਇਹਨਾਂ ਗੱਲਾਂ ਦੀ।
ਮਨਜੋਤ, ਆਪਾਂ ਨਾਟਕ ਨਹੀਂ ਵੇਂਦੇ ਹੁੰਦੇ ਇੱਕ, ਜਿਹੜਾ ਆਪਣੇ ਬਚਪਨ ਦੇ ਵਿੱਚ ਆਉਂਦਾ ਸੀਗਾ?
ਹਾਂ। ਹਾਂ।
ਮੈਨੂੰ ਤੁਹਾਡਾ ਤੇ ਪਤਾ ਨਹੀਂ, ਮੇਰੇ ਬਚਪਨ ਦੇ ਵਿੱਚ ਆਉਂਦਾ ਹੁੰਦਾ ਸੀ।
ਹਾਂ।
ਹੈਗਾ ਹੀ ਨਾ? ਤੇ ਉਹਦੇ ਚ ਫਿਰ ਉਹ ਸਾਰਾ ਕੁਝ ਝੂਠ ਥੋੜਾ ਕਹਿੰਦੇ ਆ।
ਆਹ ਹੈਗਾ ਏ। ਤੂੰ ਮੇਰੀ ਸੱਚੀ ਵੱਜੀ ਹੈ ਯਾਰ।
ਭੈਣਾ, ਹੁਣ ਤੂੰ ਪਿਛਲੀਆਂ ਗੱਲਾਂ ਨਾ ਹੋਰ ਦੱਸ ਕੇ ਉਹਨੂੰ ਨਾਟਕਾਂ ਦਾ ਚੇਤਾ ਕਰਾਈ ਜਾਵੇ ਤੇ ਮੁੰਡਾ ਹੋਰ ਡਰੀ ਜਾਵੇ। ਕੋਈ ਚੱਜ ਦੀ ਗੱਲ ਕਰ, ਵਾਹਿਗੁਰੂ ਵਾਹਿਗੁਰੂ ਕਰ, ਜਾ ਕੇ ਇਹਦੇ ਲਾਗੇ ਪਾਠ ਕਰ, ਇਹਨੂੰ ਵੀ ਕਹਿ ਪਾਠ ਕਰੇ ਤੇ ਤੂੰ ਵੀ ਕਰ।
ਪਰ ਫਿਰ ਮੰਮੀ, ਚਪੇੜ ਮਾਰ ਕੌਣ ਗਿਆ?
ਮੰਮੀ, ਮੂੰਗਰੇ ਕਿੰਨੇ ਸੋਹਣੇ ਹੋਏ ਆ ਨਾ।
ਹਾਂ, ਬਹੁਤ ਵਧੀਆ ਹੋਏ ਹੈ।
ਮੈਂ ਚੱਲ ਚਟਨੀ ਬਣਾਵਾਂਗੇ।
ਚਟਨੀ ਬੜੀ ਸਵਾਦ ਬਣਦੀ ਇਹਨਾਂ ਦੀ।
ਮੇਰੀ ਗੱਲ ਸੁਣੋ, ਤਾਈ ਦੇ ਤੇ ਮੰਨੇ ਦੇ ਪਖੰਡ ਵੇਖਿਆ ਦੋਵਾਂ ਦੇ ਮਾਂ ਪੁੱਤ ਦੇ?
ਹਾਂ। ਹਾਂ।
ਕਿੰਨੇ ਪਖੰਡ ਕਰਨ ਦੇ ਦੋਵੇਂ ਜਾਣੇ।
ਹਾਂ।
ਡਾਕਟਰ ਕਹਿੰਦਾ ਹੈ ਨਾ ਇਹਦੀ ਅੱਖਾਂ 'ਚ ਜ਼ਖਮ ਹੋ ਗਏ ਆ। ਤੁਸੀਂ ਦੱਸੋ, ਰੰਗ ਨਾਲ ਭਲਾ ਜ਼ਖਮ ਹੋ ਜਾਂਦੇ ਅੱਖਾਂ ਵਿੱਚ?
ਅੱਛਾ। ਉਹ ਰੰਗ ਨਾਲ ਕੀ ਹੋਣਾ ਸੀਗਾ, ਉਂਝ ਪਖੰਡ ਬੜੇ ਕਰਦੇ ਆ।
ਉਹ ਗੱਲ ਨਹੀਂ ਮੰਮੀ ਕੋਈ ਵੀ ਹੈਗੀ।
ਹਾਂ।
ਉਹਨਾਂ ਦਾ ਇਰਾਦਾ ਪਤਾ ਕੀ ਆ?
ਹਾਂ।
ਕੋਈ ਭੈਣ ਭਰਾ ਆਊਗਾ ਪਤਾ ਲੈਣ, ਹੋਰ ਨਹੀਂ ਕਿਤੇ ਪੰਜ ਪੰਜ ਸੌ ਦੇ ਕੇ ਜਾਊਗਾ ਨਾ।
ਹੂੰ। ਲੈਣ ਦੀ ਤੇ ਬੜੀ ਭੁੱਖੀ ਆ ਤੇ।
ਕੀ ਕਹਿੰਦੇ ਹੁੰਦੇ, ਬਾਹਰੋਂ ਆਈ ਜਾਵੇ ਤੇ ਘਰੋਂ ਜਾਵੇ ਨਾ।
ਇਹੋ ਗੱਲ ਕਿ
ਹੁਣ ਇਹੋ ਗੱਲ ਸੁਣ ਲਓ, ਗਈ ਸੀ ਨਾ ਉੱਥੇ ਬਾਜ਼ਾਰ, ਮਨਪ੍ਰੀਤ ਸੈੱਟ ਲੈਣ ਗਈ ਸੀ ਤੇ ਇੱਕ ਸੈੱਟ ਨਹੀਂ ਕੀ ਮਾਮੂਲੀ ਜਿਹਾ ਸੈੱਟ ਨਹੀਂ ਸਰਿਆ ਮੇਰੇ ਵਾਸਤੇ। ਮੈਨੂੰ ਕਹਿੰਦੀ
ਉਦੋਂ ਤੇ ਆਂਦੀ ਸੀ ਮੈਂ ਤੇਰੇ ਵਾਸਤੇ ਵੀ ਲਿਆਉਂਗੀ।
ਆ ਛੱਡੋ, ਇਹ ਕਿੱਥੋਂ ਦੇਣ ਵਾਲੀ ਆ।
ਸੈੱਟ ਛੱਡੋ, ਇੱਕ ਸੂਟ ਨਹੀਂ ਬਣਾ ਕੇ ਦਿੱਤਾ ਕਿ ਚੌਂਕੇ 'ਚ ਮੈਂ ਮਰ ਗਈ ਕੰਮ ਕਰ ਕਰਕੇ, ਕਦੀ ਉਧਰ ਨੂੰ ਭੱਜ, ਕਦੀ ਉਧਰ ਨੂੰ ਭੱਜ। ਇੱਕ ਕੀ ਗੱਲ ਸੂਟ ਨਹੀਂ ਬਣਾ ਕੇ ਦੇ ਸਕਦੀ? ਜੇ ਮੈਂ ਕਹਿੰਨੀ ਆ ਤੇ ਮੈਨੂੰ ਕਹਿੰਦੀ ਆ ਅਸੀਂ ਤੇ ਬਸ ਨਾ ਕੀਤੇ ਆ ਮਾੜੇ ਮੋਟੇ ਕੰਮ ਹੀ ਕੀਤੇ, ਅਸੀਂ ਰਸਮ ਰਿਵਾਜ ਨਹੀਂ ਪੂਰੇ ਕੀਤੇ। ਜਿਹੜੀ ਵਹੁਟੀ ਲਿਆਂਦੀ ਆ, ਕੀ ਗੱਲ ਡੁਪਲੀਕੇਟ ਲਿਆਂਦੀ ਫਿਰ? ਉਹ ਵੀ ਤਾਂ ਅਸਲੀ ਆ ਨਾ।
ਉਹ ਵੀ ਅਸਲੀ, ਉਹ ਵੀ ਅਸਲੀ ਆਂਦੀ ਆ।
ਜੇ ਨਹੀਂ ਰਸਮ ਰਿਵਾਜ ਕਰਨੇ ਤਾਂ ਉਹ ਵੀ ਡੁਪਲੀਕੇਟ ਲੈ ਆਉਂਦੇ ਫਿਰ।
ਜੋਤੀ ਹੈ ਹੀ ਬੜੀ ਸੂਮਣੀ ਆ, ਉਹ ਤੇ ਪੈਸਾ ਖਰਚ ਕੇ ਮਾਸਾ ਵੀ ਖੁਸ਼ ਨਹੀਂ ਹੈਗੀ ਵੀ ਲਾਂਭੋ ਹੀ ਆ ਜੇ, ਵੀ ਲਾਂਭੋ ਹੀ ਮਿਲ ਜੇ ਸਾਨੂੰ।
ਉਹ ਸਾਰੇ ਪਖੰਡ ਕਰਦੀ ਆ, ਬੜੀ ਤੇਜ਼ ਵਾ।
ਆਹ
ਮੈਨੂੰ ਨਾ ਹੁਣ ਇਹਨਾਂ ਦੇ ਗੱਲਾਂ ਤੇ ਨਾ ਸੱਚੀ ਬੜਾ ਗੁੱਸਾ ਆਉਂਦਾ ਜੇ।
ਹਮ,
ਇੱਕ ਸਿਰਫ ਮੈਂ ਮੂੰਹੋਂ ਬੋਲ ਨਹੀਂ ਸਕਦੀ। ਨਹੀਂ ਤਾਈ ਜਿਹੜੀ ਨਾ, ਮੈਂ ਵੇਖਣਾ ਨਹੀਂ ਚਾਹੁੰਦੀ ਤਾਈ ਨੂੰ।
ਹਮ। ਇਹ ਕੀ ਇੱਕ ਦੇਗੀ ਮਿਰਚ ਹੀ, ਉਹ ਵੀ ਨਹੀਂ ਲੈ ਕੇ ਆਈ ਹੈਗੀ ਵੀ ਮੈਂ ਉਹ ਲੈ ਆਵਾਂ।
ਆਹੋ ਸੱਚ ਵੇਖ ਲਓ ਜੋਤੀ, ਮੈਨੂੰ ਨਾ ਦੱਸਦੀ ਫੋਨ ਤੇ ਜੇ ਦੇ ਕੋਈ ਵੀ ਚੀਜ਼ ਮੰਗਾਉਣੀ ਹੋਊਗੀ ਨਾ ਤੇ ਮੈਨੂੰ ਦੱਸਦੀ, ਸੌਦੇ 'ਚ ਹੈ ਨਹੀਂ ਕੋਈ ਵੀ।
ਹਮ
ਤੇ ਮੈਂ ਉਹ ਗੱਲ ਫੋਨ ਕਰਤਾ ਕਿ ਤਾਈ ਦੇਗੀ ਮਿਰਚ ਹੈ ਤੇ ਲੈ ਆਇਓ। ਇੱਕ ਦੇਗੀ ਮਿਰਚ ਨਹੀਂ ਸਰੀ, ਸੈੱਟ ਤੇ ਦੂਰ ਦੀ ਗੱਲ ਆ।
ਹਮ। ਪੈਸਾ ਖਰਚ ਕੇ ਤੇ ਖੁਸ਼ ਹੀ ਨਹੀਂ ਨਾ ਹੈਗੀ ਬਿਲਕੁਲ ਹੀ।
ਤੇ ਹੁਣ ਦੇਗੀ ਮਿਰਚ ਦੇ ਨਾਲ ਕੋਈ ਹਾਲ ਨਹੀਂ।
ਆਹੋ।
ਹੁਣ ਕਹਿੰਦਾ ਇਹ ਰੰਗ ਦੇ ਨਾਲ ਨਾ ਮੇਰੀ ਅੱਖਾਂ ਖਰਾਬ ਹੋ ਗਈਆਂ।
ਹਮ। ਤੇ ਰੰਗ ਨਾਲ ਕੀ ਹੋਣਾ ਸੀ?
ਚੱਲ ਐਵੇਂ ਪਖੰਡ ਕਰਦਾ ਵਾ ਸਾਰਾ, ਉਹ ਵੀ ਉਹੋ ਜਿਹਾ ਤੇ ਮਾਂ ਵੀ ਉਹੋ ਜਿਹੀ ਉਹਦੀ।
ਇਹ ਪਖੰਡ ਕਰਨ ਡਈ ਆ। ਆਹੋ, ਮਾਂ ਪੁੱਤ ਇੱਕੋ ਜਿਹੀ ਆ, ਕੋਈ ਨਿੰਦਰ ਸੁਣਾਉਣ ਵਾਲੀ ਕੋਈ ਗੱਲ ਨਹੀਂ ਹੈਗੀ।
ਤੁਸੀਂ ਮੈਨੂੰ ਚੁੱਪ ਕਰਾਉਂਦੇ, ਮੇਰਾ ਦਿਲ ਕਰਦਾ ਹੁਣ ਜੰਗ ਮੈਂ ਚੰਗੀ ਝਾੜ ਪਾਵਾਂ ਇਹਨਾਂ ਨੂੰ।
ਮੈਂ ਤਾਂ ਆਖਿਆ ਚੱਲ ਤਾਈ ਹੈ ਤੇ ਚੱਲ ਵੱਡੀ ਹੈ ਤੇ ਚੱਲ ਵੀ ਨਾ ਪੁੱਤ ਇਸ ਤਰ੍ਹਾਂ ਕਰਿਆ ਕਰ, ਤੇ ਪਰ ਉਹ
ਘਰ ਤੇ ਕਿਤੇ ਨਾ ਜਦੋਂ ਆਪਾਂ ਦੋਵੇਂ ਜਣੀਆਂ ਨਾ ਵੜਦੀਆਂ ਰਸੋਈ 'ਚ, ਮਗਰੇ ਹੀ ਆ ਜਾਂਦੀ ਹੈ, ਕਿਤੇ ਗੱਲ ਕਰਨ ਦਾ ਮੌਕਾ ਨਹੀਂ ਮਿਲਦਾ ਕਿ ਨੂੰਹ ਸੋ ਨੂੰਹ ਸੱਸ ਵਾ, ਕੋਈ ਦੁੱਖ ਸੁੱਖ ਕਰਨੀ ਹੁੰਦੀ ਇਹਨਾਂ ਨੇ ਵੀ, ਮਗਰੇ ਮਗਰੇ ਖਿੰਬਾ ਖਿਲਾਰਦੀ ਰਹਿੰਦੀ ਬਸ ਆਪਣੀ।
ਹਮ। ਕੰਨ ਹੀ ਉਹਦਾ ਇੱਧਰ ਹੁੰਦਾ ਸਾਡੇ ਘਰ ਵੱਲ ਇੱਧਰ ਹੀ। ਆਪ ਹੀ ਕੀ ਗੱਲਾਂ ਕਰਦੀ ਕੀ ਨਹੀਂ, ਚੋਰ ਨੂੰ ਆਪਣਾ ਪਾਲਾ ਸਮਝਦੇ ਆ ਕਿ।
ਚੋਰ ਆ ਨਾ ਤਾਂ ਕਰਕੇ। ਚੋਰ ਨੂੰ ਕੀ ਕਹਿੰਦੇ ਹੁੰਦੇ, ਪਾਲਾ ਹੁੰਦਾ ਨਾ। ਪਰ ਭੁੱਖੀ ਬੜੀ ਜੇ ਮੰਮੀ, ਇਹਦੀ ਭੁੱਖ ਤੇ ਮੇਰੇ ਦਿਲ ਕਰਦਾ ਕਿਸੇ ਦਿਨ ਕੱਢ ਹੀ ਦਵਾਂ ਚੰਗੀ ਤਰ੍ਹਾਂ ਮੈਂ।
ਹੂੰ ਭੁੱਖ ਭੁੱਖ ਹੀ ਖਿਲਾਰੀ ਆ ਤੇ ਹਾਂ ਲਾਂਭੋ ਹੀ ਆ ਗਏ।
ਬਸ ਕਰੀਏ,
ਕੋਈ ਨੀ ਜਾ ਕੇ ਪੁੱਛ ਲੈਂਦੇ ਆ।
ਗੱਲ ਤੁਸੀਂ ਸ਼ੁਰੂ ਕਰਿਓ, ਐਂਡ ਮੈਂ ਕਰ ਲੂੰ ਆਪੇ।
ਹਾਂ ਪੁੱਛ ਲੈਂਦੇ ਆ, ਕਿਹੜੀ ਗੱਲ ਆ। ਆਹੋ ਇਹ ਕਿਹੜੀ ਗੱਲ ਆ।
ਹਾਂ ਉਹ ਤਾਂ ਕਿੰਨੇ ਸੋਹਣੇ ਹੋਏ ਜੇ।
ਹੂੰ
ਜੇ
ਲੱਗਦਾ ਚਾਲ ਕਾਮਯਾਬ ਹੋ ਹੀ ਜਾਣੀ ਆ। ਮਨਜੋਤ ਆਉਣ ਤੇ ਡਿਆ ਮੇਰੀਆਂ ਗੱਲਾਂ 'ਚ। ਆ ਮਾਤਾ ਨਹੀਂ ਸੂਤਰ ਆਉਣ ਡਈ। ਕੋਈ ਨਾ, ਮਨਜੋਤ ਨੂੰ ਆਪਣੀਆਂ ਗੱਲਾਂ 'ਚ ਲੈ ਆਉਣਾ, ਮਾਤਾ ਨੇ ਕੀ ਕਰਨਾ। ਪਰਮਾਤਮਾ ਤੂੰ ਸਾਥ ਦੇਈਂ ਹੁਣ ਮੇਰਾ।
ਮਨਪ੍ਰੀਤ, ਮੁੰਡੇ ਨੂੰ ਤੇ ਮੈਂ ਹੁਣ ਲੰਮਾ ਪਾ ਕੇ ਆਈ ਅੰਦਰ, ਮੈਂ ਕਿਹਾ ਰੈਸਟ ਕਰ ਜਰਾ ਕੁ। ਉਹ ਮੁੜ ਮੁੜ ਇਹੋ ਹੀ ਗੱਲਾਂ ਕਰੀ ਜਾਂਦਾ, ਹਾਏ ਮੰਮੀ ਕਿੰਨੇ ਚਪੇੜ ਮਾਰਤੀ ਹੋਊ, ਸੱਚੀ ਮਾਰਤੀ ਹੋਊਗੀ। ਤੂੰ ਨਾ ਕੋਈ ਚੱਜ ਦੀ ਗੱਲ ਕਰਿਆ ਕਰ, ਤੂੰ ਸਗੋਂ ਉਹਦਾ ਹੋਰ ਹੀ ਮਨ ਡਈ ਆ ਕਰਨ ਵੀ ਉਹ ਡਰੀ ਜਾਵੇ ਸਗੋਂ ਹੀ।
ਮੰਮੀ ਬੈਠੀ ਨੂੰ ਸਭ ਕੁਝ ਮੈਨੂੰ ਮਿਲ ਜੇ।
ਹੁਣ ਨੀ ਮੈਂ ਦਿਆ ਕਰਨਾ ਕੁਛ ਵੀ, ਵੇਖੀ ਸਹੀ ਪਤਾ ਇਹਨਾਂ ਨੂੰ।
ਹਾਂ ਕੰਮ ਵੇਲੇ ਅਸੀਂ ਨੌ ਸੱਸ ਤੇ ਖਾਣ ਵੇਲੇ ਇਹ ਹਾਜ਼ਰ ਹੋ ਜਾਂਦੀ ਹੈ।
ਹੁਣ ਨੀ ਦਿੰਦੀ ਮੰਮੀ ਮੈਂ ਕੁਛ ਵੀ ਇਹਨੂੰ, ਨਾ ਬਣਾ ਕੇ ਜੋ ਮੈਂ ਨੌਕਰ ਆ ਕੋਈ ਇਹਨਾਂ ਦੀ?
ਹਾਂ ਹਾਂ ਹਾਂ
ਇਹਨਾਂ ਨੇ ਮੈਨੂੰ ਨੌਕਰ ਹੀ ਸਮਝਿਆ ਵਾ।
ਚੱਲੀਏ, ਬੜੇ ਹੋਏ ਕਿਉਂ ਨਹੀਂ ਆ ਜੋਤੀ?
ਚਲੋ ਫਿਰ ਚਲੋ ਚੱਲੀਏ।
ਚਲ ਚੱਲ ਗਏ ਹੈਂ, ਬਥੇਰੇ ਹੋ ਗਏ ਆ।
ਹਾਂ ਬੜੇ ਆ।
ਹਮ।
ਹਨਾ, ਪਾਣੀ ਵੀ ਲਾਉਣ ਵਾਲਾ ਹੋ ਗਿਆ ਇੱਧਰ ਇੱਧਰ ਪਾਣੀ ਆ ਹਨਾ।
ਚਲੋ ਮੈਂ ਜਾ ਕੇ ਪਹਿਲਾਂ ਨਾ ਤੁਸੀਂ ਸ਼ੁਰੂਆਤ ਕਰ ਦਿਓ ਬਸ ਮਾੜੀ ਜੀ, ਐਂਡ ਮੈਂ ਕਰੂੰਗੀ ਆਪੇ।
ਹੂੰ, ਚੱਲ ਕੋਈ ਨਹੀਂ।
ਇਹਨੂੰ ਠੰਡ ਪਾਉਣੀ ਹੈ ਤਾਈ ਨੂੰ ਮੈਂ ਚੰਗੀ ਤਰ੍ਹਾਂ। ਆਜੋ।
ਮੈਂ ਤੇ ਆਪ ਅਰਦਾਸਾਂ ਕਰਨ ਡਈ ਆ ਰੱਬ ਅੱਗੇ ਕਿ ਪਰਮਾਤਮਾ ਇਹ ਜਲਦੀ ਠੀਕ ਹੋ ਜਾਣ। ਤੇ ਪਰ ਮੰਮੀ ਇਹਦਾ ਸੋਚਣ ਵਾਲੀ ਗੱਲ ਵਾ ਵੀ ਚਪੇੜ ਜੇ ਤੁਸੀਂ ਨਹੀਂ ਮਾਰੀ, ਮੈਂ ਨਹੀਂ ਮਾਰੀ, ਤੇ ਫਿਰ ਮਾਰੀ ਤੇ ਕਿਸੇ ਨੇ ਹੈਗੀ ਆ ਨਾ।
ਸੋਚਾਂ 'ਚ ਤੂੰ ਮੈਨੂੰ ਵੀ ਪਾਤਾ ਵਾ। ਉਹ ਅਗਲੀਆਂ ਅੱਗੇ ਹੀ ਆਂਦੀਆਂ ਕੋਈ ਕੰਮ ਨਹੀਂ ਕਰਦੀ। ਮੇਰਾ ਹੁਣ ਕੋਈ ਕੰਮ ਕਰਨ ਨੂੰ ਹੀ ਜੀ ਨਹੀਂ ਕਰਨ ਡਿਆ। ਆਖਣਾ ਇੰਨੇ ਜਾਣੇ ਅੱਗੇ ਦੋ ਹੀ, ਹੁਣ ਤਿੰਨ ਹੋ ਗਏ ਖਾਣ ਵਾਲੇ। ਮੈਂ ਕਿਹੜੇ ਪਾਸੇ ਹੋਵਾਂ?
ਚੱਲ ਕੋਈ ਨਹੀਂ, ਤੁਸੀਂ ਮੈਨੂੰ ਚੌਂਕੇ ਚਾੜੋ, ਮੈਂ ਕਰ ਲਿਆ ਕਰਨਾ ਕੰਮ।
ਵੇਖ ਲਓ ਮੈਂ ਕਿੰਨੇ ਸੋਹਣੇ ਆ ਨਾ।
ਚੌਂਕੇ ਚਾੜ ਦਿੰਨੇ ਆ। ਕੀ ਲਿਆਈਆਂ ਵਾ?
ਮੂੰਗਰੇ।
ਮੂੰਗਰੇ ਲਿਆਈ ਆ ਤਾਈ, ਚਟਨੀ ਲੱਗੀ ਆ ਬਣਾਉਣ।
ਚਟਨੀ ਕੁੱਟਣ।
ਤੁਸੀਂ ਜਿਹੜੀ ਦੇਗੀ ਮਿਰਚ ਲਿਆਂਦੀ ਨਾ, ਉਹ ਪਾ ਕੇ ਬਣਾਉਣੀ ਆ ਚਟਨੀ।
ਦੇਗੀ ਮਿਰਚ ਤੇ ਲਿਆਂਦੀ ਤੇ ਹੈਗੀ ਆ ਮੈਂ। ਮਨਪ੍ਰੀਤ, ਦੇ ਇਹਨਾਂ ਨੂੰ ਪੁੱਤ ਕੱਢ ਕੇ ਦੇਗੀ ਮਿਰਚ, ਉੱਥੇ ਲਿਫਾਫੇ 'ਚ ਪਈ, ਤੇਰੇ ਸੈੱਟ ਜਿਹੜੇ ਲਿਆਂਦੇ ਉਹਨਾਂ ਦੇ ਵਿੱਚ ਪਈ, ਚੁੱਕ ਕੇ ਰੱਖੀ ਨਹੀਂ ਆ।
ਦੀਦੀ ਦੱਸ, ਮੈਨੂੰ ਦੇਗੀ ਮਿਰਚ ਦਾ ਕੀ ਪਤਾ?
ਐਵੇਂ ਮਾਰਦੇ ਆ ਤਾਈ। ਤਾਈ, ਜਿੰਨੇ ਕੁ ਤੁਸੀਂ ਸੈੱਟ ਲਿਆਂਦੇ ਨਾ, ਓਨੇ ਕੁ ਤੁਸੀਂ ਦੇਗੀ ਮਿਰਚ ਲਿਆਂਦੀ ਹੋਣੀ ਆ। ਐਵੇਂ ਉਹਨੂੰ ਵਿਚਾਰੀ ਨੂੰ ਕਹੀ ਜਾਂਦੇ ਜੇ ਝੂਠ ਹੀ ਕਿ ਦੇਗੀ ਮਿਰਚ ਉਹਦੇ ਕੋਲ ਹੋਣੀ ਆ। ਸੱਚ ਬਹਾਨੇ ਜੇ ਨਾ ਲੱਭੋ ਜ਼ਿਆਦਾ, ਸਿੱਧਾ ਬੋਲੋ ਕਿ ਤੁਸੀਂ ਦੇਗੀ ਮਿਰਚ ਲਿਆਂਦੀ ਨਹੀਂ ਹੈਗੀ।
ਭੈਣਾ ਵਾ ਮੈਂ ਹਾਏ ਜੋਤੀ, ਮੈਨੂੰ ਸ਼ਦੈਨ ਨਾ ਬਣਾ ਭੈਣਾ, ਮੈਂ ਤੇ ਲਿਆਈ ਆ ਦੇਗੀ ਮਿਰਚ, ਮੈਂ ਤੇ ਲਿਆ ਕੇ ਤੈਨੂੰ ਫੜਾਈ ਤੇ ਹੈਗੀ। ਮਨਪ੍ਰੀਤ, ਜਦੋਂ ਸੈੱਟ ਲਿਆਂਦੇ ਉਹਦੇ ਨਾਲ ਮੈਂ ਆਖਿਆ ਤੇ ਹੈਗਾ ਵਾ, ਤੇ ਮਗਰ ਇਹਨੇ ਮੈਸੇਜ ਕੀਤਾ ਕੁੜੀ ਨੇ ਤੇ ਉਹ ਸੌਦਾ ਚਾਹੀਦਾ ਤੇ ਇੱਕੋ ਹੀ ਬਸ ਦੇਗੀ ਮਿਰਚ ਦਾ ਪੈਕਟ ਹੀ ਇੰਨਾ ਕਿ ਜਿੰਨਾ।
ਪਰ ਮੰਮੀ ਮੈਨੂੰ ਸਹੁੰ ਲੱਗੇ ਜੇ ਤੁਸੀਂ ਮੈਨੂੰ ਫੜਾਈ ਹੋਵੇ, ਚੱਜ ਨਾਲ ਚੇਤਾ ਕਰੋ ਤੁਸੀਂ।
ਹੁਣ ਵੇਖ ਲਓ, ਕੁੜੀ ਝੂਠੀ ਸਹੁੰ ਥੋੜੀ ਖਾਣ ਡਈ ਆ। ਕੀ ਗੱਲ, ਦਸ ਰੁਪਏ ਹੀ ਆ ਨਾ, ਤੁਸੀਂ ਉਹ ਵੀ ਨਹੀਂ ਖਰਚੇ ਆਪਣੇ ਕੋਲੋਂ। ਗੱਲਾਂ ਤੁਸੀਂ ਵੱਡੀਆਂ ਵੱਡੀਆਂ ਕਰਦੇ ਜੇ।
ਦੀਦੀ ਮੈਨੂੰ ਤੇ ਤਾਂ ਪੁੱਛਣਾ ਜੇ ਮੇਰੇ ਹੱਥ ਤੇ ਰੱਖੀ ਹੋਵੇ, ਮੈਂ ਸਹੁੰ ਖਾਨੀ ਵੀ ਜੇ ਇਹਨਾਂ ਨੇ ਮੇਰੇ ਹੱਥ ਤੇ ਰੱਖੀ ਹੋਵੇ।
ਤੂੰ ਲਿਫਾਫਾ ਫੋਲ, ਲਿਫਾਫਾ ਫੋਲ ਜਾਂ ਲੱਭ ਕੇ ਆ, ਉਹਦੇ ਵਿੱਚੋਂ ਨਿਕਲਣੀ ਜਾਂ ਵੇਖ ਭਲਾ।
ਸਾਰਾ ਝੂਠ ਆ ਤਾਈ, ਕੋਈ ਤੁਸੀਂ ਦੇਗੀ ਮਿਰਚ ਨਹੀਂ ਲਿਆਂਦੀ।
ਤਾਈ ਤੇ ਉਂਝ ਬੜੀ ਸੋਮਣੀ ਆ, ਉਹ ਦਸ ਰੁਪਈਆਂ ਦਾ ਆਉਣਾ ਸੀਗਾ।
ਆਹ ਸੋਮਣੀ ਦੀ ਨੀ ਗੱਲ ਦਲਬੀਰੋ, ਤੂੰ ਵੀ ਆਪਣੀ ਨਹੁੰ ਮਗਰ ਲੱਗ ਗਈ ਆ, ਮੇਰੀ ਵੀ ਸਪੋਰਟ ਥੋੜੀ ਜਿਹੀ ਕਰਿਆ ਕਰ। ਕੀ ਦਸਾਂ ਰੁਪਈਆਂ ਦੀ ਮੈਂ ਇੰਨਾ ਕੋ ਹੋਰ ਲਿਆ ਸਕਦੀ ਨਹੁੰ ਵਾਸਤੇ, ਤੇ ਮੈਂ ਉਹ ਨਹੀਂ ਲਿਆ ਸਕਦੀ ਪੈਕਟ?
ਤਾਈ, ਸੈੱਟ ਕਿੱਥੇ ਆ ਫਿਰ ਮੇਰੇ? ਦੱਸੋ ਮੈਨੂੰ, ਕਿੱਥੇ ਗਏ ਸੈੱਟ ਮੇਰੇ? ਚੇਚਾ ਮੈਨੂੰ ਕਹਿ ਕੇ ਗਈ ਸਾਰਿਆਂ ਸਾਹਮਣੇ, ਜੋਤੀ ਤੇਰੇ ਵਾਸਤੇ ਸੈੱਟ ਲੈ ਕੇ ਆਉਂਗੀ।
ਜੇ ਮਨਪ੍ਰੀਤ ਦਾ ਆਂਦਾ ਤੇ ਇਹਦਾ ਵੀ ਇੱਕ ਲੈ ਆਉਣਾ ਸੀ ਤੁਸੀਂ।
ਕੋਈ ਗੱਲ ਨੀ,
ਲਿਆਂਦੇ ਹੀ ਤੇ ਮਨਪ੍ਰੀਤ ਨੇ ਪਸੰਦ ਕਰ ਲਿਆ, ਮਨਪ੍ਰੀਤ ਨੇ ਪਸੰਦ ਕਰ ਲਈ, ਆਂਦੀ ਵੀ ਆ ਮੈਂ ਲੈਣੇ ਆ ਵੀ ਮੈਂ ਲੈਣੇ।
ਫਰਕ ਪਾ ਗਈ ਆ।
ਮੈਂ ਚੱਲ ਜੋਤੀ ਨੂੰ ਹੋਰ ਲਿਆ ਦੂੰਗੀ।
ਜੇ ਤੂੰ ਮੈਨੂੰ ਬਰਾਬਰ ਸਮਝਿਆ ਹੁੰਦਾ ਨਾ ਆਪਣੀ ਵੱਡੀ ਨੂੰ, ਤੇ ਫਿਰ ਤੁਸੀਂ ਸਾਵੀਂ ਚੀਜ਼ ਲਿਆ ਕੇ ਦੇਣੀ ਸੀ ਮੈਨੂੰ, ਨਾ ਕਿ ਦੋਵੇਂ ਉਹਨੂੰ ਲਿਆ ਕੇ ਦੇਣੇ ਸੀ।
ਚਲੋ ਕੋਈ ਨੀ ਦੀਦੀ, ਮੈਂ ਤੇ ਤੈਂ ਤੁਹਾਡੇ ਵਿੱਚ ਵੰਡਿਆ ਹੀ ਕੀ ਆ, ਆਪਾਂ ਦੋਵੇਂ ਪਾ ਲਿਆ ਕਰਾਂਗੇ।
ਉਹ ਤੇ ਮਨਪ੍ਰੀਤ ਆਪਸ ਵਿੱਚ ਦੋਵਾਂ ਦੀ ਗੱਲ ਆ, ਪਰ ਇਹ ਤਾਈ ਦੇ ਸੁਣੋ ਨਾ ਤੁਸੀਂ, ਘਰੋਂ ਕੀ ਕਹਿ ਕੇ ਗਈ ਸੀ ਮੈਨੂੰ?
ਹਾਂਜੀ।
ਤੂੰ ਇਹਨੂੰ ਦੋਵੇਂ ਹੀ ਦੇ ਦੇ ਤੇ ਮੈਂ ਤੈਨੂੰ ਹੋਰ ਲਿਆ ਦੂੰਗੀ।
ਮੈਂ ਉਹਦੀ ਚੀਜ਼ ਕਦੇ ਵੀ ਨਹੀਂ ਲੈਂਦੀ।
ਜਾ ਦੇ ਭੈਣਾ ਤੂੰ ਉਹਨੂੰ। ਨਹੀਂ ਮੈਂ ਤੈਨੂੰ ਆਨੀ ਆ ਵੀ ਉਹ ਲਿਆ ਕੇ ਤੇ ਦੇਗੀ ਮੈਂ, ਤੂੰ ਇੱਥੇ ਢਿੱਡ ਜਿਹਾ ਨੱਪੀ ਜਾਨੀ, ਕੀ ਗੱਲ ਵਾ?
ਮੇਰੇ ਨਾ ਪੇਟ 'ਚ ਦਰਦ ਜੀ ਹੋਣ ਡਈ ਜੇ।
ਪਰ ਮੇਰੇ ਕੋਲ ਦੇਗੀ ਮਿਰਚ ਹੈ ਨਹੀਂ ਆ ਮੰਮੀ, ਵੇਖ ਲਓ ਤੁਸੀਂ ਜਿੱਥੇ ਹੈਗੀ ਆ।
ਜਾਣ ਕੇ ਮਨਾਉਣ ਡਈ ਆ ਝੂਠਾ ਹੀ। ਤਾਈ ਜੇ ਦੇਗੀ ਮਿਰਚ ਹੁੰਦੀ ਨਾ ਮਨਪ੍ਰੀਤ ਨੂੰ ਕਹੋ ਤਾਂ ਉਹਨੇ ਕਦੀ ਝੂਠ ਨਹੀਂ ਬੋਲਣਾ, ਉਹਨੇ ਸੱਚ ਹੀ ਬੋਲਣਾ ਸੀ।
ਜੋਤੀ ਜੋਤੀ, ਤੂੰ ਮੈਨੂੰ ਸ਼ਦੈਨ ਨਾ ਬਣਾ, ਮੈਂ ਤੈਨੂੰ ਮਨਜੋਤ ਦੇ ਮੂੰਹ ਤੇ ਕਰਾ ਦੇਣੀ ਵੀ ਦੇਗੀ ਮਿਰਚ ਲਿਆਂਦੀ ਆ ਕਿ ਨਹੀਂ ਲਿਆਂਦੀ ਭਲਾ।
ਤੇ ਮਨਜੋਤ ਵੀ ਤੁਹਾਡਾ ਹੀ ਪੁੱਤ ਵਾ, ਉਹਨੇ ਵੀ ਤੁਹਾਡੀ ਸਾਈਡ ਲੈਣੀ ਆ, ਉਹਨੇ ਮੇਰੀ ਸਾਈਡ ਥੋੜੀ ਲੈਣੀ ਆ।
ਤੇ ਫਿਰ ਮੇਥੋਂ ਗਲਤੀ ਹੋ ਗਈ ਆ, ਮੈਂ ਦੇਗੀ ਮਿਰਚ ਦੀ ਫੋਟੋ ਖਿੱਚ ਕੇ ਤੇਰੇ ਫੋਨ ਤੇ ਪਾ ਦਿੰਦੀ।
ਚਲ ਕੋਈ ਨੀ ਜੋਤੀ, ਆ ਮੰਗਾ ਲੈ।
ਹਾਏ ਰੱਬਾ, ਹੁਣ ਕਿਤੇ ਹੋਰ ਨਾ ਨਵਾਂ ਸਿਆਪਾ ਪੈ ਜੇ, ਦੇਗੀ ਮਿਰਚ ਦਾ ਰੌਲਾ ਜਿਹਾ ਪੈ ਗਿਆ ਵਾ। ਹੁਣ ਕੀ ਕਰਾਂ, ਕੀ ਝੂਠ ਬੋਲਾਂ ਇਹਨਾਂ ਨੂੰ? ਚੱਲ ਘੜੀਏ ਤੇ ਬਾਥਰੂਮ 'ਚ ਬੈਠੀ ਰਹਿੰਦੀ ਆ ਢਿੱਡ ਪੀੜ ਦਾ ਬਹਾਨਾ ਲਾ ਕੇ।
ਚੱਲ ਕੋਈ ਨਹੀਂ, ਮੈਂ ਵੀ ਤੁਹਾਨੂੰ ਨਾ ਤਾਜ਼ੀ ਚਟਨੀ ਬਣਾ ਕੇ ਤੇ ਲਾਲ ਮਿਰਚ ਪਾ ਕੇ ਵਿੱਚ ਖਵਾਉਣੀ ਚੰਗੀ ਤਰ੍ਹਾਂ। ਵੇਖਿਓ ਸੀ ਫਿਰ ਤੁਹਾਨੂੰ ਦੇਗੀ ਮਿਰਚ ਦਾ ਚੇਤਾ ਆਉਂਦਾ ਕਿ ਨਹੀਂ ਆਉਂਦਾ।
ਜੋਤੀ, ਮਿਰਚ ਵਾਹਵਾ ਪਾਣੀ ਲਾ ਵਿੱਚ।
ਹਾਏ, ਤੇ ਨੌ ਸਾਸੀ ਰਲ ਗਈਆਂ ਵਾ, ਮੈਨੂੰ ਲੱਗਦਾ ਰੋਟੀ ਪਾਣੀ ਇਹਨਾਂ ਨੇ ਸਾਡਾ ਬੰਦ ਕਰ ਦੇਣਾ ਵਾ। ਤੇ ਕਰ ਦੇਣਗੀਆਂ ਤੇ ਸਾਡੇ ਕਿਹੜੇ ਹੱਥ ਟੁੱਟੇ ਆ, ਅਸੀਂ ਆਪਣਾ ਪਕਾ ਲਿਆ ਕਰਾਂਗੇ, ਇੱਧਰ ਮਾੜੀ ਮੋਟੀ ਰਸੋਈ ਬਣਾ ਲੈਨੇ ਆ। ਇਹ ਤੇ ਸਾਡੇ ਸਿਰ ਤੇ ਚੜੀ ਜਾਂਦੀਆਂ ਵਾ। ਪਰ ਇੱਕ ਗੱਲ ਹੈਗੀ ਆ, ਮੈਂ ਝੂਠ ਕਿਉਂ ਬੋਲਣਾ ਸੀ ਇਹਨਾਂ ਦੇ ਗਾੜੀ? ਮੈਂ ਅੱਗੇ ਤੇ ਕਦੀ ਇਹਨਾਂ ਦੇ ਗਾੜੀ ਝੂਠ ਨਹੀਂ ਬੋਲਿਆ, ਮਗਰੋਂ ਚੀਜ਼ਾਂ ਮੰਗਣ ਤੋਂ ਪਹਿਲਾਂ ਲਿਆ ਲਿਆ ਕੇ ਦਵਾਂ। ਤੇ ਦੇਗੀ ਮੇਰੇ ਤੇ ਮੈਂ ਆਪ ਲਿਆਂਦੀ ਖੁਦ, ਮਨਜੋਤ ਮੇਰੇ ਨਾਲ ਵਾ। ਦਸ ਰੁਪਈਆਂ ਬਦਲੇ ਮੈਂ ਹੁਣ ਪਿੰਡ ਛੱਡ ਕੇ ਚੱਲ ਜਾਣਾ ਕਿ ਜਾਂ ਮੈਂ ਝੂਠ ਬੋਲਣ ਡਈ ਆ? ਮੈਂ ਆਪ ਵੇਹਨੀ ਆ ਨਾ ਕਿੱਥੇ ਆ ਦੇਗੀ ਮਿਰਚ, ਜਿੱਥੇ ਰੱਖੀ ਮੈਂ ਆਪ ਕੱਢਦੀ, ਜਿੱਥੇ ਸੈੱਟ ਰੱਖੀ ਉਹਨਾਂ ਦੇ ਵਿੱਚ ਹੀ ਦੇਗੀ ਮਿਰਚ ਵਾ।
ਜੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ, ਕਮੈਂਟ ਤੇ ਸ਼ੇਅਰ ਤੇ ਜ਼ਰੂਰ ਕਰ ਦੇਣਾ। ਆਪੋ ਆਪਣੇ ਭੈਣ ਭਰਾਵਾਂ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਵਿਊਜ਼ ਦੇ ਵਿੱਚ ਵਾਧਾ ਹੋਵੇ ਤੇ ਅਸੀਂ ਹੋਰ ਹਿੰਮਤ ਕਰਕੇ ਇੱਦਾਂ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਉਂਦੇ ਰਹੀਏ ਤੇ ਤੁਹਾਡਾ ਐਂਟਰਟੇਨਮੈਂਟ ਕਰਦੇ ਰਹੀਏ।